ਮੁਹਾਲੀ ਸਪੈਸ਼ਲ ਸੈੱਲ ਵੱਲੋਂ ਰਾਸ਼ਰੀ ਪੱਧਰ ਤੇ ਚੋਰ ਗੈਂਗ ਦਾ ਪਰਦਾਫਾਸ਼ ਕੀਤਾ ਹੈ ਜੋ ਦੇਸ਼ ਦੇ ਨਾਲ ਲੱਗਦੇ ਨੇਪਾਲ ਅਤੇ ਭੂਟਾਨ ਵਿੱਚ ਬਾਰਡਰ ਪਾਰ ਕਰਵਾ ਕੇ ਲੋਕਾਂ ਨੂੰ ਵੇਚਦੇ ਸਨ ਦੱਸਦਾ ਹੈ ਇਹ ਪੁਲਿਸ ਨੇ ਇਹਨਾਂ ਦੋਸ਼ੀਆਂ ਕੋਲੋਂ 9 ਲਗਜ਼ਰੀ ਕਾਰਾਂ ਬਰਾਮਦ ਕੀਤੀਆਂ ਨੇ ਜਿਨ੍ਹਾਂ ਦੀ ਕੀਮਤ ਕਰੋੜਾ ਰੁਪਏ ਦੀ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਆ ਐਸਐਸਪੀ ਮੋਹਾਲੀ ਡਾਕਟਰ ਸੰਦੀਪ ਗਰਗ ਨੇ ਦੱਸਿਆ ਹੈ ਕਿ ਇਸ ਮਾਮਲੇ 'ਚ ਮੋਹਾਲੀ ਪੁਲਿਸ ਦੇ ਸਪੈਸ਼ਲ ਸੈੱਲ ਨੇ ਗਿਰੋਹ ਦੇ ਮਾਸਟਰਮਾਈਂਡ ਅਮਿਤ ਕੁਮਾਰ ਨਿਵਾਸੀ ਰੌਤਕ ਅਤੇ ਰਮੇਸ਼ ਵਾਸੀ ਰੌਤਕ ਨੂੰ ਗ੍ਰਿਫਤਾਰ ਕੀਤਾ ਹੈ ਇਹਨਾਂ 'ਚੋਂ ਮਾਸਟਰਮਾਈਂਡ ਅਮਿਤ ਕੁਮਾਰ ਵਿਦੇਸ਼ ਭੱਜਣ ਦੀ ਫਰਾਰਚ ਸੀ ਜਿਸ ਨੂੰ ਇੰਦਰਾ ਗਾਂਧੀ 에ਅਰਪੋਰਟ ਦਿੱਲੀ ਤੋਂ ਗ੍ਰਿਫਤਾਰ ਕੀਤਾ ਗਿਆ ਦੱਸਦੇ ਇਹ ਐਸਐਸਪੀ ਨੇ ਦੱਸਿਆ ਹੈ ਕਿ ਗਿਰੋਹ ਦੇਸ਼ ਦੀ ਵੱਖ-ਵੱਖ ਸਟੇਟਾਂ ਵਿੱਚੋਂ ਐਕਸੀਡੈਂਟਲ ਕਾਰਾਂ ਨੂੰ ਖਰੀਦ ਕੇ ਉਹਨਾਂ ਦੇ ਪੇਪਰ ਨੂੰ ਆਪਣੇ ਕੋਲ ਰੱਖ ਲੈਂਦੇ ਸਨ ਅਤੇ ਕਾਰਾਂ ਨੂੰ ਅਰ ਇਸ ਮੈਂਟਲ ਕਰ ਦਿੰਦੇ ਸਨ ਫਿਰ ਅੱਗੇ ਉਹਨਾਂ ਪੇਪਰਾਂ ਮੁਤਾਬਕ ਉਸੇ ਹਮਾਰਾ ਕਾ ਗੱਡੀ ਮਾਡਲ ਅਤੇ ਰੰਗ ਦੀ ਲਗਜ਼ਰੀ ਕਾਰ ਚੋਰੀ ਕਰਕੇ ਉਹਨਾਂ ਕਾਰਾਂ ਦੇ ਇੰਜਨ ਅਤੇ ਚੈਸੀ ਨੰਬਰ ਨੂੰ ਟੈਂਪਰ ਕਰਕੇ ਅੱਗੇ ਨਾਰਥ-ਈਸਟ ਸਟੇਟ ਆਫ ਵਿੱਚ ਨਾਲ ਲੱਗਦੇ ਗਵਾਂਡੀ ਦੇਸ਼ਾ ਵਿੱਚ ਬਾਰਡਰ ਕ੍ਰਾਸ ਕਰਵਾ ਕੇ ਗ੍ਰਾਹਕਾਂ ਨੂੰ ਸਪਲਾਈ ਕਰ ਦਿੰਦੇ ਸਨ ਇਸ ਸਾਰੇ ਵਿਰੋਧ ਦਾ ਮੁਖ ਸਰਗਨਾ ਅਤੇ ਹੈਡਲਰ ਨਾਗਾਲੈਂਡ 'ਚ ਬੈਠਾ ਗਿਰੋ ਅਚੂਮੀ ਨਾਮਕ ਵਿਅਕਤੀ ਹੈ ਹੁਣ ਤੱਕ ਦੀ ਤਫਤੀਸ਼ ਸੇ ਸਾਹਮਣੇ ਆਇਆ ਹੈ ਕਿ ਇਹ ਗਿਰੋਹ ਹੁਣ ਤੱਕ 400 ਤੋਂ ਵੀ ਵੱਧ ਕਾਰਾਂ ਚੋਰੀ ਕਰ ਅਤੇ ਪੇਪਰ ਤਿਆਰ ਕਰ ਇੰਟਰਨੈਸ਼ਨਲ ਬਾਰਡਰ ਰਾਹੀਂ ਕਰਾਸ ਕਰਵਾ ਕੇ ਅੱਗੇ ਸਪਲਾਈ ਕਰ ਚੁੱਕਿਆ ਹੈ ਐਸਐਸਪੀ ਨੇ ਕਿਹਾ ਹੈ ਕਿ ਮੁਕਦਮੇ ਦੀ ਤਫਤੀਸ਼ ਜਾਰੀ ਰਵੇਗੀ ਅਤੇ ਹੋਰ ਵੀ ਐਮ ਖੁਲਾਸੇ ਹੋਣ ਦੀ ਸੰਭਾਵਨਾ ਜਿਹੜੀ ਹੈ ਉਹ ਦੱਸਾਈ ਗਈ ਇਹਦੇ ਵਿੱਚ ਇਹ ਕਾਰ ਇੱਕ ਚੋਰੀ ਦੀ ਕਾਰ ਜਿਹੜੀ ਸੀਗੀ ਉਹਨੂੰ ਸੇਲ ਕਰਨ ਆਏ ਸੀਗੇ ਇੱਥੇ ਮੁਹਾਲੀ ਦੇ ਵਿੱਚ ਜਿਹੜਾ ਪਰਚੇਜ਼ਰ ਸੀਗਾ ਉਹਨੂੰ ਸ਼ੱਕ ਹੋਇਆ ਜਿਹਦੀ ਇਨਫਾਰਮੇਸ਼ਨ ਸਾਨੂੰ ਮਿਲੀ ਤੇ ਜਿਹਦੇ ਬੇਸਿਸ ਤੇ ਅਸੀਂ ਸਾਰੀ ਇਹ ਇਨਵੈਸਟੀਗੇਸ਼ਨ ਜਿਹੜੀ ਸ਼ੁਰੂ ਕੀਤੀ ਤੇ ਇਨਵੈਸਟੀਗੇਸ਼ਨ ਚ ਅੱਗੇ ਚਲਦੇ ਚਲਦੇ ਬਹੁਤ ਵੱਡਾ ਇੱਕ ਜਿਹੜਾ ਗਰੋਅ ਆਇਆ ਟਰੇਸ ਹੋਇਆ ਇਹਨਾਂ ਦਾ ਮੋਡਸ ਆਪਰੇਂਡੀ ਇਹ ਸੀਗੇ ਕਿ ਇੱਕ ਜਿਹੜੀ ਕੋਈ ਟੋਟਲ ਲਾਸ ਗੱਡੀ ਹੁੰਦੀ ਸੀ ਐਕਸੀਡੈਂਟ ਦੇ ਵਿੱਚ ਉਹਨੂੰ ਖਰੀਦ ਲੈਂਦੇ ਸੀਗੇ ਉਹਨੂੰ ਖਰੀਦ ਕੇ ਉਹਦੇ ਜਿਹੜੇ ਵੀ ਕ੍ਰੈਡੈਂਸ਼ੀਅਲ ਸੀਗੇ ਉਹਦਾ ਗੱਡੀ ਦਾ ਨੰਬਰ ਚੈਸੀ ਨੰਬਰ ਇੰਜਨ ਨੰਬਰ ਉਹ ਸੇਮ ਮਾਡਲ ਦੀ ਚੋਰੀ ਦੀ ਗੱਡੀ ਦੇ ਉੱਤੇ ਲਗਾ ਲੈਂਦੇ ਸੀਗੇ ਉਹ ਲਗਾਉਣ ਤੋਂ ਬਾਅਦ ਫਿਰ ਉਹ ਜਾਂ ਤਾਂ ਸਿੱਧੇ ਤੌਰ ਤੇ ਮੋਸਟਲੀ ਨਾਰਥ ਨਾਰਥ-ਈਸਟਰਨ ਸਟੇਟਸ ਵੇਚਦੇ ਸੀਗੇ ਨਾਰਥ-ਈਸਟਰਨ ਸਟੇਟਸ ਦੇ ਵੇਚਦੇ ਸੀਗੇ ਜਾਂ ਵਿਰੋਧੀ ਐਨਓਸੀ ਕਟਾ ਕੇ ਉਸ ਤੋਂ ਬਾਅਦ ਨਾਰਥ-ਈਸਟ ਸਟੇਟ ਤੇ ਵੇਚਦੇ ਸੀਗੇ ਸਾਡੇ ਇਹ ਵੀ ਚਾਂਚ ਆਇਆ ਕਿ ਇਹ ਗੱਡੀਆਂ ਨਾਰਥ-ਈਸਟ ਸਟੇਟ ਤੋਂ ਵੀ ਅੱਗੇ ਕਈ ਵਾਰ ਮਿਆਂਮਾਰ ਵਗੈਰਾ ਵਾਲੇ ਪਾਸੇ ਵੀ ਮਤਲਬ ਕ੍ਰਾਸ ਬਾਰਡਰ ਵੀ ਇਹ ਗੱਡੀਆਂ ਜਿਹੜੀਆਂ ਹੈਗੀਆਂ ਵੇਚੀਆਂ ਜਾਂਦੀਆਂ ਸੀ ਹੁਣ ਤੱਕ ਦੀ ਸਾਡੀ ਪੁੱਛਗਿੱਛ ਦੇ ਦੌਰਾਨ ਕਰੀਬ 400 ਤੋਂ ਵੱਧ ਗੱਡੀਆਂ ਪਿਛਲੇ 10 ਤੋਂ 15 ਸਾਲਾਂ ਦੇ ਵਿੱਚ ਇਹਨਾਂ ਨੇ ਚੋਰੀ ਕਰਕੇ ਨਾਰਥ-ਈਸਟ ਜਾਂ ਕ੍ਰਾਸ ਬਾਰਡਰ ਜਿਹੜੀਆਂ ਹੈਗੀਆਂ ਭੇਜੀਆਂ ਨੇ ਸਾਨੂੰ ਇਹਨਾਂ ਦੇ ਵਿੱਚੋਂ ਕਰੀਬ 77 ਗੱਡੀਆਂ ਇਸ ਟਾਈਮ ਤੇ ਆਲਰੇਡੀ ਆਈਡੈਂਟੀਫਾਈ ਹੋ ਚੁੱਕੀਆਂ ਨੇ ਜਿਨ੍ਹਾਂ ਦੀ ਰਿਕਵਰੀ ਇਸ ਟਾਈਮ ਤੇ ਚੱਲ ਰਹੀ ਹੈ ਉਹਨਾਂ ਚੋਂ ਨੌ ਲਗਜ਼ਰੀ ਗੱਡੀਆਂ ਜਿਹੜੀਆਂ ਰਿਕਵਰ ਹੋਈਆਂ ਨੇ ਉਹ ਸਾਡੇ ਕੋਲ ਇੱਥੇ ਹੁਣ ਇਸ ਟਾਈਮ ਤੇ ਆਲਰੇਡੀ ਰਿਕਵਰ ਹੋ ਚੁੱਕੀਆਂ ਨੇ ਉਹਦੇ ਵਿੱਚ ਪੰਜ ਫੋਰਚਨ ਕਾਰ, ਦੋ ਇਨੋਵਾ ਕ੍ਰਿਸਟਾ, ਇੱਕ ਕਰੇਟਾ ਤੇ ਇੱਕ ਬ੍ਰਿਜ਼ਾ ਜਿਹੜੀ ਕਾਰ ਹੈ ਉਹ ਆਲਰੇਡੀ ਰਿਕਵਰਡ ਅ ਇਹ ਜਿਹੜੇ ਦੋ ਬੰਦੇ ਫੜੇ ਗਏ ਨੇ ਇਹਨਾਂ ਦੇ ਉੱਤੇ ਪਹਿਲਾਂ ਹੀ 20 25 25 ਮਕਦਮੇ ਦਰਜ ਤਾਂ ਇਹਨਾਂ ਦਾ ਕ੍ਰਿਮੀਨਲ ਬੜਾ ਮੇਜਰ ਬੈਕਗ੍ਰਾਉਂਡ ਹੈ ਤੇ ਵੱਖ-ਵੱਖ ਸਟੇਟਸ ਦੇ ਵਿੱਚ ਮਕਦਮੇ ਦਰਜ ਆ ਜਿਹੜਾ ਇਹ ਅਮਿਤ ਹੈ ਇਹਨੂੰ ਇੰਟਰਨੈਸ਼ਨਲ 에ਰਪੋਰਟ ਤੋਂ ਉੱਥੋਂ ਅਸੀਂ ਟੀਮ ਆਪਣੀ ਲਈ ਹੋਈ ਸੀ ਉੱਥੋਂ 에ਰਪੋਰਟ ਤੋਂ ਅਰੈਸਟ ਕੀਤਾ ਗਿਆ ਇਹਨੂੰ ਤੇ ਇਹ ਫਰਦਰ ਸਾਰਾ ਜਿਹੜਾ ਗਿਰੋ ਹੈ ਉਹ ਤਾਂ ਪਰਦਾ ਫਾਸ਼ੀਏ ਦੇ ਵਿੱਚੋਂ ਹੋਇਆ ਹੈ ਇਦੇ ਵਿੱਚ ਇੱਕ ਹੋਰ ਬੰਦਾ ਇਨਵੋਲਡ ਹੈ ਕਿ ਹੋਤੋ ਅਚੋਮੀ ਨਾਮ ਦਾ ਬੰਦਾ ਹੈ ਇਹ ਨਾਗਾਲੈਂਡ ਦੀਮਾਪੁਰ ਦਾ ਰਹਿਣ ਵਾਲਾ ਹੈ ਜਿਹੜਾ ਉੱਥੇ ਸਾਰੇ ਨਾਰਥ-ਈਸਟ ਨੈਟਵਰਕ ਨੂੰ ਮੈਨੇਜ ਕਰਦਾ ਹੈ ਇਹਦਾ ਹੀ ਇਹ ਅੱਗੇ ਜਿਹੜਾ ਚੋਰੀ ਕਰਨ ਵਾਲਾ ਇਹਦਾ ਜਿਹੜਾ ਰਿੰਗ ਸੀਗਾ ਉਹ ਚ ਅਮਿਤ ਜਿਹੜਾ ਹੈਗਾ ਉਹਨੂੰ ਮੈਨੇਜ ਕਰਦਾ ਸੀਗਾ ਤੇ ਪੂਰੇ ਇੰਡੀਆ ਦੇ ਵਿੱਚੋਂ ਹੀ ਇਹ ਕਾਰਾ ਜਿਹੜੀ ਚੋਰੀ ਹੁੰਦੀ ਹੈ ਜਿਹੜੀ ਅੱਗੇ ਜਾ ਕੇ ਉੱਥੇ ਨਾਰਥ-ਈਸਟ ਸਪਲਾਈ ਕਰਦੇ ਸੀਗੇ ਇਹ ਜਿਹੜੇ ਸਾਨੂੰ ਉਹ ਵੀ ਆਈਡੈਂਟੀਫਾਈ ਹੋ ਗਏ ਨੇ ਇਹਦੇ ਵਿੱਚ ਜਿਹੜੇ ਗੱਡੀ ਨੰਬਰ ਚੈਸੀ ਜਿਹੜਾ ਚੈਸੀ ਨੰਬਰ ਹੈ ਇੰਜਨ ਨੰਬਰ ਜਿਹੜੇ ਪੰਜ ਕਰਦੇ ਸੀ ਉਹ ਵੀ ਸਾਡੇ ਆਈਡੈਂਟੀਫਾਈਡ ਨੇ ਉਹਨਾਂ ਨੂੰ ਵੀ ਅਸੀਂ ਕੇਸ ਨੋਮੀਨੇਟ ਕਰ ਰਹੇ ਹਾਂ ਮੈਂ ਇਹ ਜੀ ਡਿਟੇਲ ਸ਼ੇਅਰ ਨਹੀਂ ਕਰ ਰਿਹਾ ਕਿਉਂਕਿ ਸਾਡੇ ਆਨਲਾਈਨ ਇਨਵੈਸਟੀਗੇਸ਼ਨ ਉਹਦੇ ਵਿੱਚ ਜਿਹੜੇ ਨੰਬਰੇ 3 ਪੰਜ ਕਰਦੇ ਸੀ ਸਰ I mean ਆਪਕਾ ਕੀ ਕੀ ਕਰਾਂ ਮੇਰਟ ਮੇਰਟ ਵਾਸ 댓 ਮੁਸਲਿਮ ਘਾਇਵ ਵਾਸ ਅਨਈਅਰ ਆਲਸੋ ਅਰੈਸਟਡ ਫਰਮ ਮੇਰਟ ਡੂਇੰਗ ਦੀ ਸੇਮ ਥਿੰਗ ਨਾ ਇਹ ਡਿਫਰੈਂਟ ਡਿਫਰੈਂਟ ਮਾਡਲ ਸਰ ਸਰ ਇਹ ਪਹਿਲਾਂ ਵੀ ਫੜੇ ਗਏ ਸੀ ਜਿੱਦ ਇਹ ਨਾ ਦੇ ਗਏ ਹੈ ਮਾਸਟਰਮਾਈਂਡ ਇਹ ਨੇ ਇਹ ਜਿਹੜਾ ਚੋਰੀ ਵਾਲੇ ਮਾਸਟਰਮਾਈਂਡ ਜਿਹੜੇ ਹੈਗੇ ਇਹਦੇ ਵਿੱਚ ਇਹ ਹੈ ਜਿਹੜਾ ਅਮਿਤ ਕੁਮਾਰ ਦੇ ਬਦਸੇ ਜਿਹੜਾ ਇਹ ਜਿਹੜਾ ਹੈਗੇ ਪੂਰੇ ਇੰਡੀਆ ਦੇ ਵਿੱਚ ਇਹ ਮਾਮਲੇ ਦਰਜ ਹੈ ਮжоਰਟੀ ਜਿਹੜੇ ਸਾਨੂੰ ਇਹ ਟਿੱਕਰ ਪਤਾ ਲੱਗਿਆ ਨਾਰਥ ਇੰਡੀਆ ਦੇ ਪਤਾ ਲੱਗਿਆ ਤੁਸੀਂ ਇਹ ਕਿਵੇਂ ਸਾਰੇ ਨਾਰਥ ਇੰਡੀਅਨ ਸਟੇਟਸ ਦੇ ਵਿੱਚ ਕਾਫੀ ਜਿਹੜੀ ਹੈ ਚੋਰੀ ਦੀਆਂ ਗੱਡੀਆਂ ਦੇ ਵਿੱਚ ਅੱਗੇ ਅੱਗੇ ਚੋਰੀ ਦੀਆਂ ਗੱਡੀਆਂ ਇਹਨਾਂ ਕੋਲ ਪਹੁੰਚ ਜਾਂਦੀਆਂ ਸੀਗੇ ਤੇ ਟੋਟਲ ਲਾਸ ਜਿਹੜੀ ਗੱਡੀ ਦਾ ਨੰਬਰ ਲਾਣ ਵਾਲਾ ਕੰਮ ਇਹਨਾਂ ਦਾ ਸੀ ਸਰ ਕਿਉਂਕਿ ਲਗਜ਼ਰੀ ਗੱਡੀਆਂ ਹੀ ਸਾਰੀ ਔਰ ਫੋਰਚਨਰ ਰੇਂਜਰ ওভার ਵੀ ਗੱਡੀਆਂ ਨੇ ਕ੍ਰਿਸਟਾ ਨੇ ਇਹ ਹਾਈ ਟੈਕ ਗੱਡੀਆਂ ਨੇ ਲੇਕਿਨ ਇਹਨਾਂ ਨੂੰ ਚੋਰੀ ਕਿਸ ਤਰ੍ਹਾਂ ਕਰਦੇ ਸੀ ਕੋਈ ਕੋਈ ਨਾ ਦੇ ਕੋਲ ਕੋਈ ਇਕੁਪਮੈਂਟ ਜਾਂ ਇਸ ਤਰ੍ਹਾਂ ਦੀ ਕੋਈ ਚੀਜ਼ਾਂ ਹੁੰਦੀ ਸੀ ਨਹੀਂ ਇਹ ਹਜੇ ਇਹਨਾਂ ਦੇ ਅੱਗੇ ਚੋਰੀ ਵਾਲੇ ਬੰਦੇ ਅਲੱਗ ਹੈ ਇਹ ਤਾਂ ਬੇਸਿਕਲੀ ਜੇ ਆਪਾਂ ਕਹਿੰਦੇ ਇਹਨਾਂ ਨੂੰ ਬਿਗ ਫਿਸ਼ ਓਕੇ ਇਹ ਚੋਰੀ ਕਰਨ ਦੀ ਗੱਡੀ ਚੋਰੀ ਹੋਣ ਤੋਂ ਬਾਅਦ ਜਿੱਥੇ ਜਾਂਦੀ ਹੈ ਜਿਹਨੂੰ ਆਪਾਂ ਕਹਿੰਦੇ ਜਾਂਦੀ ਕਿੱਥੇ ਸੀ ਚੋਰੀ ਦੀ ਇਹਨਾਂ ਕੋਲ ਜਾਂਦੀ ਸੀ ਚੋਰੀ ਕਰਨ ਵਾਲੇ ਹੋਰ ਹੈ ਚੋਰੀ ਕਰਨ ਵਾਲੇ ਤਾਂ ਅੱਗੇ ਲੋਕਲ ਬੰਦੇ ਜਿਹੜੇ ਅੱਗੇ ਇਹਨਾਂ ਨੂੰ ਵੇਚਦੇ ਸੀ ਗੱਡੀਆਂ ਜਿਹੜੇ ਇਹ ਗੱਡੀਆਂ ਲੈ ਕੇ ਉਸ ਤੋਂ ਬਾਅਦ ਉਹਨਾਂ ਦਾ ਨੰਬਰ ਤੇ ਜਿਵੇਂ ਦੱਸਿਆ ਉਹ ਇੰਜਨ ਨੰਬਰ ਚੈਸੀ ਨੰਬਰ ਪੰਜ ਕਰਦੇ ਸੀ ਤੇ ਸਾਰਾ ਕੁਝ ਟੈਂਪਰ ਕਰਕੇ ਗੱਡੀਆਂ ਦਾ ਟੈਂਪਰ ਕਰਕੇ ਸਾਰਾ ਉਹਨਾਂ ਗੱਡੀਆਂ ਜਿੱਥੇ ਰਹਿਤੀ ਹੋਇਆ ਕਿ ਇੰਨਾ ਦੀ ਕੋਈ ਇੰਨਾ ਮਤਲਬ ਇਹਨਾਂ ਨੇ ਗੈਰੇਜ ਵਿੱਚ ਗੱਡੀਆਂ ਆਂਦੀਆਂ ਸੀ ਜਾਂ ਫਿਰ ਕੋਈ ਗੈਰੇਜਿਸ ਦਾ ਟਾਇਪ ਸੀ ਕਿ ਜਿਹੜੇ ਜਿਹੜੇ ਟੋਟਲ लॉस ਗੱਡੀਆਂ ਦੀ ਡਿਟੇਲ ਦੇ ਦਵਾ ਪਾਉਂਦੇ ਆਂ ਨਹੀਂ ਟੋਟਲ लॉस ਗੱਡੀਆਂ ਦੀ ਡਿਟੇਲ ਤਾਂ ਰੂਟੀਨਲੀ ਹੀ ਅਵੇਲੇਬਲ ਹੁੰਦੀ ਹੈ ਇਹਨਾਂ ਦਾ ਕੋਈ ਗੈਰੇਜ ਨਹੀਂ ਸੀ ਸਪੈਸੀਫਿਕਲੀ ਇੰਸ਼ੋਰੈਂਸ ਕੰਪਨੀਆਂਜ਼ ਨਾਲ ਲਿੰਕਡ ਲੱਗਦਾ ਉਸਨੇ ਹਜੇ ਤੱਕ ਨਹੀਂ ਆਇਆ ਨਹੀਂ ਇਮੇਨਲੀ ਜਿਹੜਾ ਨਾਰਥ-ਈਸਟ ਦੇ ਨਾਲ ਆਪਣੇ ਕੰਟਰੀਜ਼ ਆ ਗਏ ਮੇਨਲੀ ਸਾਨੂੰ ਮੈਨ ਮਾਰਦਾ ਇਸ ਟਾਈਮ ਤੇ ਜਿਹੜਾ ਹੈ ਪਤਾ ਲੱਗਿਆ ਜਿੱਥੇ ਕਿ ਗੱਡੀਆਂ ਕਾਫੀ ਇਹਨਾਂ ਨੇ ਸਪਲਾਈ ਕੀਤੀ। ਇਹ ਸਿੱਕਾ ਸਿੱਕਾ ਅਕਸਰ ਕਿਵੇਂ ਫਰੇਸ ਹੋ ਜਾਂਦੇ ਉਹ ਸਾਈਡ ਗਿਆ ਲੰਸਾ। ਇਹ ਸਾਡੀਆਂ ਟੋਟਲ 400 ਤੋਂ ਉੱਪਰ ਗੱਡੀਆਂ ਮੰਨ ਚੁੱਕੀਆਂ ਨੇ ਜਿਹੜੀਆਂ ਇਹਨਾਂ ਨੇ ਚੋਰੀ ਕਰਕੇ ਅੱਗੇ ਇਸ ਤਰੀਕੇ ਨਾਲ ਇਸ ਬਾਰਡਰ ਸੁਪਰਿੰਟੈਂਡੈਂਟ ਨਾਲ ਅੱਗੇ ਵੇਖੀਆਂ ਨੇ। ਤੇ ਸਾਨੂੰ ਕਰੀਬ 77 ਦੇ ਆਸ-ਪਾਸ ਗੱਡੀਆਂ ਜਿਹੜੀਆਂ ਇਹ ਚ ਟਰੇਡ ਹੋ ਚੁੱਕੀਆਂ ਨੇ ਕਿ ਜਿਹੜੇ ਦਿੱਤਾ ਕਰਦੇ ਸਰ ਕਿ ਸਿੱਧੀਆਂ ਉਹ ਐਲ ਐਕਸ ਤੇ ਪਾਉਂਦੇ ਸੀ ਜਾਂ ਫਿਰ ਫੋਨਲ ਮੀਡੀਆ ਇਹ ਚ ਦੋ ਤਰੀਕੇ ਸੀ ਇੱਕ ਤਾਂ ਸੇਮ ਨੰਬਰ ਗੱਡੀ ਅੱਗੇ ਨਾਰਥ ਈਸਟ ਵੇਜ ਹੁੰਦੀ ਸੀ ਕਿ ਜਾਂ ਫਿਰ ਉਹ ਤੇ ਐਨਓਸੀ ਕਟਾ ਕੇ ਜਿਵੇਂ ਆਪਾਂ ਸਟੇਟ ਟੂ ਸਟੇਟ ਚੇਂਜ ਕਰਦੇ ਹੁੰਦੇ ਆ ਉਸ ਹੋਂਨਾ ਕਰਦੇ ਸੀ ਜਿਹੜਾ ਬੰਦਾ ਮੈਂ ਦੱਸਿਆ ਖੇਤ ਤੋਂ ਚੋਮੀ ਜਿਹੜਾ ਹੈ ਗਿਆ ਇਹ ਬੰਦਾ ਇਹਦੇ ਥਰੂ ਵਿੱਚ ਵੇਚਦੇ ਸੀ ਹੁਣ ਜਦੋਂ ਇਹਦੀ ਅਰੈਸਟ ਹੋ ਗਈ ਉਹ ਤੋਂ ਬਾਅਦ ਸਾਰੀ ਚੱਕੀ ਇਹ ਹੋ ਗਈ ਇਹਦਾ ਕੁਝ ਪਤਾ ਲੱਗਾ ਵੀ ਹੈ ਕਿ ਕੇਸ ਬਾਰੇ ਇਹ ਸਾਡੀ ਹਜੇ ਇਨਵੈਸਟੀਗੇਸ਼ਨ ਜਾਰੀ ਹੈ ਤੇ ਇਹਦੀਸੇ ਰੇਡ ਸਾਡੀ ਚੱਲ ਰਹੀ ਹੈ ਇਨਵਾਲਵਮੈਂਟ ਆਫ ਦ ਗਵਰਨਰ ਆਫ ਜੀਸੀ ਗਵਰਨਰ ਆਫੀਸ਼ਲ ਦੀ ਇਹ ਹੋ ਰਹਾ ਇਨਵਾਲਵਮੈਂਟ ਉਹ ਜਿਹੜੇ ਇਹਨਾਂ ਦੀ ਹੈਲਪ ਕਰ ਦਿੰਦੀ ਹੈ ਗੱਡੀਆਂ ਦਾ ਕੰਮ ਕਰਾ ਦਿੰਦੇ ਦੇ ਵਿੱਚ ਜਾਂ ਫਿਰ ਕੋਈ ਟੈਕੋ ਸੀਸ ਕਰਦੀਆਂ ਜਾ ਰਹੀਆਂ ਨੇ ਉਸ ਦੇ ਵਿੱਚ ਕੋਈ ਨਹੀਂ ਇਹਦੇ ਵਿੱਚ ਹਜੇ ਦਿੱਕਤ ਜੋ ਇਹਨਾਂ ਦਾ ਮੋਡਸ ਆਪਰੈਂਟੀ ਹੈ ਉਹਦੇ ਵਿੱਚ ਗਵਰਨਮੈਂਟ ਦੀ ਕਿਸੇ ਅਫੀਸ਼ਲ ਦੀ ਇਨਵੋਲਵਮੈਂਟ ਨਹੀਂ ਲੱਗਦੀ ਹੈ ਪਰ ਫਿਰ ਵੀ ਡੂਰਿੰਗ ਇਨਵੈਸਟੀਗੇਸ਼ਨ ਦੇ ਕਿਸੇ ਦੀ ਵੀ ਇਨਵੋਲਵਮੈਂਟ ਆਦੀ উইল ਟੇਕ ਐਕਸ਼ਨ ਅਪਾਨ ਸਰ ਇਹਦੇ ਵਿੱਚ ਇੱਕ ਅਹਿਮ ਗੱਲ ਹੈ ਕਿ ਟੋਟਲ ਲਾਸ ਗੱਡੀਆਂ ਲੈਂਦੇ ਸੀ ਇਕ ਕਿਸ ਤਰ੍ਹਾਂ ਲੈਂਦੇ ਸੀ ਕਿਹਦੇ ਨਾਲ ਸੰਪਰਕ ਸੀਗਾ ਇਹ ਵੀ ਕੋਈ ਕੰਪਨੀ ਦੇ ਨਾਲ ਕੋਈ ਸੰਪਰਕ ਹੈ ਲੋਕਲ ਇਨਵੋਲਵਮੈਂਟ ਕੋਈ ਸਾਹਮਣੇ ਆਈ ਨਹੀਂ ਜਿੱਦ ਤੱਕ ਇਹ ਤਾਂ ਜਿੱਥੇ ਵੀ ਤੋਂ ਕੋਈ ਕਾਟਲ ਲਾਸ ਗੱਡੀ ਹੁੰਦੀ ਹੈ ਉੱਥੇ ਉਹਨਾਂ ਨਾਲ ਤਾਲਮੇਲ ਕਰਕੇ ਉਹਨੂੰ ਖਰੀਦ ਲੈਂਦੇ ਸੀ ਤਾਂ ਇਹ ਕੋਈ ਐਸਚ ਕੋਈ ਇਹਨਾਂ ਦਾ ਗੈਰੇਜ ਵਾਲਾ ਜਾਂ ਫਿਰ ਕੋਈ ਕੰਪਨੀ ਦੇ ਨਾਲ ਇਨਵੋਲਵਮੈਂਟ ਡਾਇਰੈਕਟਲੀ ਨਹੀਂ ਸੀ ਜਿੱਥੇ ਵੀ ਇਹ ਵਾਲੇ ਵਾਲੇ ਅਵੇਲੇਬਲ ਹੁੰਦੀ ਸੀ ਇਹਨੂੰ ਲੈ ਲੈਂਦੇ ਸੀ ਤਾਂ ਕੋਈ ਸਕ੍ਰੈਪ ਡੀਲਰ ਹੋਵੇ ਜਾਂ ਕਿਸੇ ਵੀ ਤਰੀਕੇ ਦਾ ਉਹਨਾਂ ਦੇ ਵਿੱਚ ਰਹਿਣ ਇੰਡਸਟਰੀ ਇਹ ਇਹ ਸਾਰਿਆਂ ਨਾਲ ਹੀ ਟੱਚ ਦੇ ਵਿੱਚ ਸੀ ਪਰ ਆਪਾਂ ਇਹ ਨਹੀਂ ਕਹਿ ਸਕਦੇ ਕਿ ਆ ਸਪੈਸੀਫਿਕ ਆਹੀ ਕੀ ਕਰਦੇ ਤੇ ਸਰ ਗੱਡੀ ਦਾ ਰੇਟ ਕੀ ਰੱਖਦੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਕੋਈ ਆਇਆ ਕਿ ਗੱਡੀ ਦਾ ਰੇਟ ਜਿਹੜਾ ਹੈ ਸਰ ਮਾਰਕੀਟ ਰੇਟ ਤੋਂ ਵੇਚੀ ਸੀ ਬੇਸਿਕਲੀ ਸਾਰੇ ਚੋਰੀ ਪਿੰਨਾ ਗੱਡੀ ਖਰੀਦ ਕੇ ਦੈਨ ਉਸੇ ਮਾਡਲ ਦੀ ਚੋਰੀ ਕਰਦੇ ਸੀ ਜੀ ਟੋਟਲ ਲੌਸ ਗੱਡੀ ਟੋਟਲ ਲੌਸ ਗੱਡੀ ਦੀ ਸੇਮ ਗੱਡੀ ਬਤਾਂ ਕੁਆਡਰ ਲੌਸ ਜਿਹੜਾ ਵਾਈਟ ਕਲਰ ਫੋਰਚੂਨਰ ਵਾਈਟ ਕਲਰ ਸੇਮ ਉਹੀ ਮਾਡਲ ਫਿਰ ਉਹੀ ਗੱਡੀ ਚੋਰੀ ਦੀ ਡਿਮਾਂਡ ਕਰਦੇ ਸੀ ਕਿ ਸਾਨੂੰ ਜੀ ਆਹੀ ਚੋਰੀ ਦੀ ਆਹੀ ਗੱਡੀ ਚਾਹੀਦੀ ਹੈ ਉਹ ਸੇਮ ਮਾਡਲ ਤਾਂ ਕਿ ਉਹਦੇ ਦੇ ਵੀ ਟੈਂਪਰ ਕਰਕੇ ਟੈਂਪਰ ਕਰਕੇ ਟੋਟਲ लॉस ਗੱਡੀ ਦਾ ਉਹਦੀ ਆਰਸੀ ਸ਼ੋਅ ਕਰ ਦੇਣਾ ਗੱਡੀ ਇਹਨਾਂ ਨੇ ਖਰੀਦੀ ਹੁੰਦੀ ਸੀ ਟੋਟਲ लॉस ਉਹਨਾਂ ਦੇ ਨਾ ਦੇ ਤੇ ਸਰ ਬੜਾ ਫਿਰ ਤਾਂ ਮੁਸ਼ਕਿਲ ਹੋ ਜੇ ਬਾਈ ਚਾਂਸ ਕਿਸੇ ਸੈਕੰਡ ਪਰਸਨ ਦੀ ਗੱਡੀ ਚੋਰੀ ਹੋਈ ਹੈ ਤਾਂ ਉਹਨੂੰ ਫਿਰ ਕਿੱਦਾਂ ਪਤਾ ਚੱਲੂਗਾ ਕਿ ਮੇਰੀ ਗੱਡੀ ਟੈਂਪਰ ਟੈਂਪਰ ਵਾਲਾ ਚੀਜ਼ ਆ ਉਹ ਵੈਰੀਫਾਈ ਹੋਈ ਸਕਦੀ ਹੈ ਸਹੀ ਟ੍ਰੇਸ ਹੋਇਆ ਨਾ ਇਹ ਜਿਹੜਾ ਬੰਦਾ ਸਾਡੇ ਕੋਲ ਜਿਹੜਾ ਫੜਿਆ ਗਿਆ ਗਿਆਗੇ ਇਹ ਮੌਜੂਦੇ ਵਿੱਚ ਇਹ ਮੁਹੱਲੇ ਦਾ ਪਰਚੇਜ਼ਰ ਸੀਗਾ ਜਿਹਨੂੰ ਇਹ ਗੱਡੀ ਵੇਚਣਾ ਚਾਹੁੰਦੇ ਸੀ ਉਹਨੂੰ ਸ਼ੱਕ ਪਿਆ ਉਹਨੇ ਸਾਨੂੰ ਇਨਫੋਰਮ ਕੀਤਾ ਜਿੱਥੋਂ ਇਹ ਗੱਲ ਸਾਰੀ ਨੇ ਤੇ ਪਹਿਲਾਂ ਵੀ ਸਰ ਮੌਲੀ ਦੇ ਵਿੱਚ ਗੱਡੀ ਇਹਨਾਂ ਨੇ ਵੇਚੀ ਹੈ ਕੋਈ ਹੁਣ ਤੱਕ ਇਨੀਸ਼ੀਅਲ ਇਨਵੈਸਟੀਗੇਸ਼ਨ ਨਹੀਂ ਖਜੇ ਤੇ ਕਨਈ ਆਈ ਮੋਸਟਲੀ ਕਟੀਆਂ ਜਿਵੇਂ ਕਿ ਦੱਸਿਆ ਨਾਰਥ-ਈਸਟ ਜਾਂਦੇ ਸੀ ਇਹ ਚ ਬਰਬਰ ਡੈਫੀਨਿਟਲੀ ਇੱਥੇ ਵੀ ਲੋਕਲ ਵੀ ਵੇਚਦੇ ਸੀ ਕੁਝ ਨੀ ਮੋਸਟਲੀ ਗੱਡੀ ਚੋਰੀ ਸੀ ਸਰ ਜੇ ਦੂਸਰਾ ਬੰਦਾ ਇਹ ਤੋਂ ਹੋਲਿਕ ਸੌਣੇ ਤੋਂ ਲੁਟ ਚਾਰ ਪੰਜ ਸਾਲ ਪਹਿਲਾਂ ਜੱਲਿੱਗੜ੍ਹ ਪੁਲਿਸ ਨੇ ਵੀ ਕਿਤੇ ਇਹ ਉਹੀ ਗਰੋ ਹੈ ਜਾਂ ਫਿਰ ਇਹ ਦੂਜਾ ਗਰੋ ਹੈ ਨਹੀਂ ਇਹ ਡਿਫਰੈਂਟ ਹੈ ਇਹ ਤਾਂ 10 15 ਸਾਲ ਤੋਂ ਐਕਟਿਵ ਹੈ ਨਹੀਂ ਫੇਸ ਜਿਹੜੇ ਹੈਗੇ ਮਦੇਜ ਜਿਹੜਾ ਨਾਰਥ-ਈਸਟ ਵਾਲਾ ਜਿਹੜੇ ਬੰਦੇ ਆਏ ਇਹ ਪਿਛਲੇ 10 ਤੋਂ ਉੱਪਰ ਸਾਲਾਂ ਤੋਂ ਹਿੱਸੇ ਇਸ ਲਈ ਇਹ ਗੱਡੀਆਂ ਦਾ ਨੰਬਰ ਇੰਨਾ ਆਈ ਸਰ ਹਜੇ ਤਾਂ ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਨਹੀਂ ਆਈ ਹੈ ਫਿਲਹਾਲ ਜਿਹੜਾ ਡੀਲਰ ਨੇ ਡਿਸਕਵਰ ਕੀਤਾ ਉਨਕੀ ਸ਼ੱਕ ਪਿਆ ਹੈਗਾ ਵਾਟ ਡਿਡ ਬੀ ਮਤਲਬ ਕੀ ਆਇਡੈਂਟੀਫਾਈ ਹੋਨੇ ਕਿਤਾ ਕੋਈ ਪਾਰਟੀਕੂਲਰ ਬੰਦਾ ਮੰਗਦੇ ਪਬਲਿਕ ਨੂੰ ਵੀ ਉਹ ਰਿਕਾਰਡ ਟਾਈਵਰ ਡਾਇਰੈਕਟ ਬੇਜ ਜਾਂਦੇ ਆ ਉਹਨੂੰ ਕੋਈ ਰੇਟ ਦਾ ਸ਼ੱਕ ਪਿਆ ਕਿ ਉਹਨੂੰ ਵੀ ਹਾਂ ਵੀ ਕਿ ਸੱਡਨਲੀ ਉਹ ਰੇਟ ਐਕਸ ਮੰਗਿਆ ਤਾਂ ਐਕਸ ਤੋਂ ਸੱਡਨਲੀ ਉਹ ਬਹੁਤ ਘਟਾ ਲਿਆ ਰੇਟ ਦਾ ਉਸ ਕਰਕੇ ਉਹਨੂੰ ਸ਼ੱਕ ਜਾ ਪਿਆ ਕਿ ਗੱਡੀ ਹੈਗੀ ਆ ਜਦੋਂ ਉਹਨੇ ਇੰਜਨ ਨੰਬਰ ਤੇ ਸਟੈਸੀ ਨੰਬਰ ਵਗੈਰਾ ਚੈੱਕ ਕੀਤਾ ਹੋਣਾ ਤਾਂ ਉਹ ਦੇਖਣ ਜਦੋਂ ਜਿੰਨਾ ਮਰਜੀ ਤੁਸੀਂ ਟੈਂਪਰ ਕਰ ਲਓ ਆਲਟੀਮੇਟਲੀ ਉਹਦੇ ਤੁਹਾਨੂੰ ਨਿਸ਼ਾਨ ਰਿਪ੍ਰਿੰਟ ਦਾ ਆ ਜਾਂ ਕਿਸ ਤਰ੍ਹਾਂ ਦਾ ਸੀ ਰੀ ਰੈਪਲੀਕੇਟਡ ਦਾ ਫਰਕ ਪਾ ਲਾਓ